ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ apnakitta channel ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਚੱਕ ਅਤਰ ਸਿੰਘ ਵਾਲਾ, ਬਾਈ ਮੰਦਰ ਜੀ ਕੋਲੇ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਬਾਈ ਜੀ ਬਠਿੰਡੇ ਤੋਂ ਬਾਦਲ ਲੰਮੀ ਰੋਡ ਤੇ ਪੈਂਦਾ ਤੇ ਬਾਈ ਕੋਲੇ 6 ਮੱਝਾਂ ਵਿਕਾਊ ਤੇ 5 ਆਪਾਂ ਦਿਖਾ ਰਹੇ ਆ, ਛੇਵੀਂ ਬੈਕ ਸਾਈਡ ਤੇ ਇੱਕ ਗਾਂ ਵੀ ਹੈ।
ਇੱਕ ਗਾਂ ਵੀ ਵਿਕਾਊ ਆ, ਗਿਰ ਸਾਹੀਵਾਲ, ਜਿਹਨੇ 25 ਕਿਲੋ ਪਹਿਲੇ ਨੇ ਦਿੱਤਾ ਜੀ, ਹਜੇ 20 ਦਿਨ ਬਾਕੀ ਆ ਉਹਦੇ ਜੀ, ਉਧਰ ਦਿਖਾਵਾਂਗੇ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਗਾਂ ਵੀ ਦਿਖਾਵਾਂਗੇ ਅੱਜ ਆਪਾਂ। ਆ ਜਾਓ ਬਾਈ ਜੀ।
ਹਾਂਜੀ ਬਾਈ ਜੀ,
ਬਾਈ ਜੀ, ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਪ੍ਰੋਪਰ ਦੱਸ ਦਿਓ ਜੀ।
ਮੰਦਰ ਸਿੰਘ ਜੀ, ਪਿੰਡ ਚੱਕ ਅਤਰ ਸਿੰਘ ਵਾਲਾ ਜੀ,
ਠੀਕ ਹੈ ਜੀ। ਜੀ। ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ, ਤਹਿਸੀਲ ਵੀ ਬਠਿੰਡਾ ਹੀ ਲੱਗਦੀ ਜੀ।
ਤਹਿਸੀਲ ਵੀ ਬਠਿੰਡੇ ਲੱਗਦੀ ਆਪਾਂ ਨੂੰ? ਤਹਿਸੀਲ ਵੀ ਬਠਿੰਡੇ ਜੀ। ਇੱਕ ਵਾਰੀ ਮੋਬਾਈਲ ਨੰਬਰ ਹੀ ਬੋਲ ਦਿਓ ਜੀ।
ਹਾਂਜੀ ਹਾਂਜੀ, 98724 85539, 98724 85539।
ਜੀ। ਠੀਕ ਹੈ ਜੀ।
ਆਪਣੇ ਮੁੰਡੇ ਦਾ ਵੀ ਲਿਖ ਲਓ ਨੰਬਰ ਜੀ, ਉਹਦਾ ਨੰਬਰ ਆ WhatsApp 99686 73928।
ਬੋਲ ਦਿਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਜੀ, ਆਪਾਂ ਅੱਜ ਪਹਿਲੀ ਮੱਝ ਤੋਂ ਸਟਾਰਟ ਕਰਦੇ ਆ।
ਕਰ ਲਓ ਜੀ।
ਠੀਕ ਹੈ ਜੀ। ਇਹਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ, ਕਿੰਨਾ ਦੁੱਧ ਹੈ ਜੀ ਇਹਦਾ?
ਇਹਨੇ ਪਹਿਲਣ ਨੇ ਝੋਟੀ ਨੇ 16 ਕਿਲੋ ਦਿੱਤਾ ਜੀ।
16 ਕਿਲੋ ਜੀ।
ਹਾਂ, ਇੱਕ ਰਾਜਸਥਾਨ 'ਚ ਮੇਰਾ ਯਾਰ ਆ ਨਸੀਬ, ਉਹਨੇ ਭੇਜੀ ਆ ਜੀ, 16 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਜੀ।
ਲਓ। ਠੀਕ ਹੈ ਜੀ।
ਹਾਂਜੀ, ਉਹ ਵਪਾਰ ਦਾ ਕੰਮ ਕਰਦੇ ਆ ਵਿਚਾਰੇ, ਬਹੁਤ ਤਕੜੇ ਨੌਰੇ ਨੂਰੇ ਆ।
ਜੀ।
ਉਹ ਕਹਿੰਦਾ 16 ਕਿਲੋ ਇਹਨੇ ਪਹਿਲਾਂ ਨੇ ਦਿੱਤਾ ਜੀ। ਅੱਜ ਇਹਦੇ ਥੱਲੇ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ, ਅੱਜ 14 ਕਿਲੋ ਹੋਊਗਾ ਜੀ।
14 ਕਿਲੋ ਜੀ।
ਹਾਂ, ਧਨੌਲੇ ਵੇਚਣੀ ਆ ਆਪਾਂ ਮੰਡੀ 'ਚ ਖੜਾ ਕੇ ਜੀ। ਇੱਕ ਹੋਰ ਆ ਵੱਡੀ ਝੋਟੀ ਬਹੁਤ ਪਹਿਲਣ ਜੀ।
ਜੀ। ਲਓ ਵੀ ਦੋਸਤੋ, ਠੀਕ ਹੈ ਜੀ।
ਹਾਂ, ਦੋਨੇ ਵੇਚਣੀਆਂ, ਧਨੌਲੇ ਵੇਚਣੀਆਂ ਜੀ। ਇੱਕ ਨੰਬਰ ਜਿਹਨੂੰ ਕਹਿੰਦੇ ਜੀ। ਜਦੋਂ ਬੱਚਾ ਲਾਵਾਂਗੇ ਥਣ ਪਸਮਾ 7 ਕਿਲੋ ਟਾਈਮ ਦੀ ਅੱਜ ਬੋਹਲੀ ਹੈ ਜੀ ਇਹ ਥੱਲੇ ਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਕਰਮਲ ਦਾ ਅਡਰ ਕੁਆਲਿਟੀ ਦੇਖੋ ਤੇ ਪਿੱਠ ਪੂਰੇ ਪੂਰੀ ਸਾਫ।
ਇੱਕ ਨੰਬਰ ਜੀ, ਧਨੌਲੇ ਦੇਖੋ ਜੀ, ਲੱਤ ਨਾਲ ਲੱਤ ਨਹੀਂ ਲੱਗਣੀ। ਹੁਣ ਤਾਂ ਤੜਕੇ 8-7 ਵਜੇ ਚੋਂਗਾ, ਕੋਈ ਬਾਜ਼ਾਰ ਨਹੀਂ ਲਾਇਆ ਮੈਨੂੰ।
ਠੀਕ ਹੈ ਜੀ। ਜੀ। ਇਹਦੇ ਮਗਰ ਬੱਚਾ ਜੀ?
ਬੱਚਾ ਕੱਟਾ ਜੀ ਇਹਦੇ ਮਾਰੇ, ਸੂਆ ਦੂਜਾ ਜੀ।
ਠੀਕ ਹੈ ਜੀ। ਕਿੰਨਵਾਂ ਸੂਆ ਜੀ? ਦੂਜਾ ਜੀ।
ਪਹਿਲੇ ਨੇ 16 ਕਿਲੋ ਤਾਂ ਸਹੀ ਮੂਹਰਾ ਨਸਲ ਹੈ, ਜੈਡ ਬਲੈਕ ਜਮਾ ਜੀ ਤੁਹਾਡਾ।
ਠੀਕ ਹੈ ਜੀ। ਜੇ ਆਪਾਂ ਇਹ ਰੇਟ ਦੀ ਗੱਲ ਕਰੀਏ ਜੀ?
ਹਾਂਜੀ, ਰੇਟ ਯਾਰ ਆਪਾਂ ਕਰ ਲਾਂਗੇ ਉੱਥੇ ਮੰਡੀ ਦਾ ਮੰਗਾਂਗੇ 3.10 ਇਹਦਾ, ਆਖੇ ਜੇ ਕੋਈ ਘਰੇ ਆ ਗਿਆ ਤਾਂ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਮੈਂ 2.25 ਦੀ ਬਾਈ ਤੁਹਾਡਾ।
2.25 ਦੀ ਜੀ।
ਹਾਂ, ਲਾਈ ਵੀ ਜਾਂਦੇ ਆ 2.10 15, 2.10 15, ਅਗਰ ਆਪਾਂ ਮੈਂ 2.25 ਦੀ ਵੇਚਣੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ, ਜਿਹਨੂੰ ਮੂਹਰਾ ਨਸਲ ਕਿਹਾ ਜਾਂਦਾ ਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਕਰਮ ਵਾਲੇ ਦਾ ਫੇਸ ਬਿਊਟੀ ਦੇਖੋ, ਸਿੰਗੀ ਬਹੁਤ ਸੋਹਣੀ ਆ
ਸਵਾ ਸਵਾ ਫੁੱਟ ਤੇ ਥਣ ਹੋਣਾ ਜੀ ਇਹਦਾ, ਸਵਾ ਸਵਾ ਫੁੱਟ ਤੇ ਥਣ ਹੋਣਾ ਇਹਦਾ। ਇੱਕ ਭਲੂਣ ਝੋਟੀ ਲੈ ਰੱਖਿਆ ਸੀ ਹੋਰ ਵੀ ਬਹੁਤ ਵੱਡੀ, ਉਹ ਵੀ ਬੜੀ ਚੰਗੀ ਆ, ਉਹ ਵੀ ਮੰਡੀ ਛੱਡਣੀ ਹੈ ਜੀ, ਆਈ ਨਹੀਂ ਹਜੇ ਅੱਜ।
ਜੀ। ਠੀਕ ਹੈ ਜੀ। ਇਹਦੇ ਮਗਰ ਬੱਚਾ ਕੱਟਾ ਜੀ?
ਬੱਚਾ ਕੱਟਾ ਜੀ ਇਹਦੇ ਮਾਰਾ।
ਲਓ ਜੀ, ਬੱਚਾ ਇਹਦੇ ਮਗਰ ਕੱਟਾ ਹੀ। ਬਾਈ ਜੀ ਕਹਿੰਦੇ 2,25,000 ਦੀ ਆਪਾਂ ਦੇਣੀ ਆ ਇਹ। ਆ ਜਾਓ ਬਾਈ ਜੀ ਅਗਲੀ ਮੱਝ ਤੇ ਜੀ।
ਅਗਲੇ ਮਸਲੇ ਵੇਖ ਲਓ ਜੀ,
ਲਓ ਵੀ ਦੋਸਤੋ, ਕਰਮ ਵਾਲੇ ਦਾ ਪਿੱਠ ਪੂੜਾ ਦੇਖੋ ਪਹਿਲਾਂ ਤਾਂ, ਅਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਆ।
ਇਹ ਮੰਡੀ ਚੋਂ ਸਿਰਾ ਜੀ, ਜਿਹਨੂੰ ਕਹਿੰਦੇ ਸੰਡੇ ਦਾ ਬਹੁਤ ਆਈ ਸੀ ਮੰਡੀ 'ਚ ਆ, ਜਿਹਨੂੰ ਆਪਾਂ 20 ਕਿਲੋ ਵਾਲੀ ਕਹਿੰਦੇ, ਇਹ ਮੈਂ ਆ ਬਾਈ।
ਠੀਕ ਹੈ ਜੀ। ਜੀ।
ਮੈਂ ਤੈਨੂੰ ਖੋਲ ਕੇ ਵੀ ਦਿਖਾ ਦਿੰਦਾ ਇੱਧਰ ਨੂੰ ਕਰਕੇ।
ਲਓ ਬਾਈ ਜੀ।
ਸਾਰੀ ਮੰਡੀ 'ਚੋਂ ਦੁੱਧ ਵਾਲੀ ਵੱਧ ਵਿਚਾਰੇ ਨੇ ਤੋਕੜ ਪਾਲੀ ਸੀ, ਆਪਾਂ ਨੂੰ ਬੰਦੇ ਨੇ ਮਾਨ ਤਾਨ ਦਿੱਤੀ ਆ।
ਠੀਕ ਹੈ ਜੀ।
ਹਾਂਜੀ, ਕਹਿ ਲਓ ਉਹਨੂੰ ਜਾਫਰਬਾਦੀ, ਸਿਰ ਤਾਂ ਜਾਫਰਬਾਦੀ ਹੈ ਜੀ। ਆ ਕਿਹੜਾ ਤਾਂ ਥੱਲੇ ਵਾਲਾ ਪਾਸਾ ਲੱਗਿਆ ਨਾ ਜੀ, ਚਵਾ ਚਬੂ ਮਾੜਾ ਮਗਲੇ ਪਾਸੇ ਵੀਡੀਓ ਬਣਾਓ ਜੀ, ਪਾਸੇ ਪੂਸੇ ਤੋਂ ਕੋਈ ਮੰਡੀ ਸ਼ਾਇਦ ਹੋਣੀ ਨਹੀਂ ਜੀ।
ਹਾਂਜੀ। ਜੀ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕਰਮਲ ਦਾ ਅਡਰ ਕੁਆਲਿਟੀ ਦੇਖੋ ਤੇ ਥਣ ਬਹੁਤ ਸੋਹਣੇ ਲੱਗੇ ਆ ਮੁੱਠੀ ਵਾਲੇ ਜੀ।
ਜੇ ਇਹਨੇ 20 ਕਿਲੋ ਨਾ ਆਤਾ ਜੀ, ਫਿਰ ਮੈਂ 20 ਕਿਲੋ ਦਿੰਦੀ ਨਹੀਂ ਹੁੰਦੀ ਜੀ।
ਹੜ ਪੁੱਤਰ ਦੇਖੋ ਜੀ, ਸੂਆ ਤੀਜਾ ਜੀ।
ਕਿੰਨਵੇਂ ਸੂਏ ਜੀ ਇਹ? ਤੀਜਾ ਸੂਆ ਜੀ।
ਹਾਂ, ਪਹਿਲੇ ਨੇ ਮਾਲਕ ਦੱਸਦਾ 17 ਕਿਲੋ ਤਾਂ ਦੂਜੇ ਨੇ 20 ਕਿਲੋ ਦੁੱਧ ਦਿੱਤਾ ਜੀ ਨੇ, 10 ਕਿਲੋ ਟਾਈਮ ਦਾ।
ਠੀਕ ਹੈ ਜੀ।
ਨਾੜਾਂ ਨੂੜਾਂ ਜਗਾੜ ਚਵਾਈ ਪੋਲੀ ਇਹੋ ਜਿਹੀ ਹਰੇਕ ਨਹੀਂ ਹੁੰਦੀ ਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਬੱਚਾ ਇਹਦੇ ਮਗਰ ਵੀ ਕੱਟਾ ਜੀ, ਪਰਸੋਂ ਸੂਈ ਆ, 15 ਕਿਲੋ ਬੋਲੀ ਆ ਜੀ।
ਇਹਦੇ ਮਗਰ ਵੀ ਕੱਟੀ ਹੈ ਜੀ। ਠੀਕ ਹੈ ਜੀ। ਤੇ ਕਿੰਨਵਾਂ ਸੂਆ ਜੀ ਇਹਦਾ?
ਸੂਆ ਜੀ ਇਹ ਆਪਣਾ ਤੀਜਾ ਜੀ।
ਤੀਜਾ ਸੂਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲੈ ਬਈ ਦੋਸਤੋ, ਬੋਡੀ ਸਟਰਕਚਰ ਦੇਖੋ, ਤੀਜਾ ਸੂਆ।
ਸਾਰੀ ਮੰਡੀ ਦਾ ਸਿਰਾ ਥੱਲੇ ਵਾਲਾ ਪਾਸਾ ਜੀ।
ਠੀਕ ਹੈ ਜੀ। ਇਹਦੇ ਰੇਟ ਦੀ ਗੱਲ ਕਰੀਏ ਜੀ।
ਰਾਜਸਥਾਨ ਦੀ ਇਹ ਆਪਾਂ ਲਈ ਆ ਬਿੱਲਿਆ 1,22,000 ਦੀ, ਆਪਾਂ ਨੂੰ 22.5 ਦੀ ਪੈ ਗਈ।
ਠੀਕ ਹੈ ਜੀ। 1,22,000 ਦੀ ਲੈਤੀ ਹੈ, 22.5 ਦੀ ਪੈ ਗਈ ਜੀ।
ਹਾਂ, 22.5 ਦੀ ਪੈ ਗਈ। ਲਿਖਾਈ ਵਾਲੇ ਕੁਲਵਿੰਦਰ ਨੇ ਬਹੁਤ ਰਿਆਇਤ ਕਰੀ। ਮੈਂ ਉਹਨੂੰ ਆਖਿਆ ਮੈਂ ਮਹਿੰਗੀ ਹੋ ਗਈ, ਤੇ ਉਹ ਕਹਿੰਦਾ ਜੋ ਮਰਜ਼ੀ ਦੇ ਜਾ, ਕਹਿੰਦਾ ਤੁਹਾਡਾ।
ਠੀਕ ਹੈ ਜੀ।
ਇਹਦੇ 'ਚ ਆਪਾਂ ਨੂੰ ਰਿਆਇਤ ਕਰੀ ਵਿਚਾਰੇ ਨੇ ਲਿਖਾਈ ਵਾਲਿਆਂ ਨੇ ਵੀ, ਅਗਰ ਮੈਂ ਦਾ ਵੀ ਆ ਜੀ ਤੁਹਾਡਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, 20 ਕਿਲੋ ਵਾਲੀ ਹੈ ਜੀ, 10 ਕਿਲੋ ਟਾਈਮ ਦਾ ਆਪਾਂ ਨਾਪ ਕੇ ਦੇਵਾਂਗੇ ਜੀ।
ਕਿੱਥੋਂ ਤੀਕ ਦੇਣੀ ਹੈ ਜੀ ਆਪਾਂ?
ਚਾਹੋ 10 ਦਿਨਾਂ ਨੂੰ ਮੈਂ ਵੇਚਣੀ ਪਈ, ਜੇ ਕੋਈ ਬਾਈ ਧਾਰਾਂ ਤੇ ਲੈ ਕੇ ਤਾਂ ਗੱਲ ਵੱਖਰੀ ਆ।
ਠੀਕ ਹੈ ਜੀ। ਜੀ।
ਇੱਕ ਬਾਈ ਆਉਂਦਾ, ਉਹਨੂੰ ਆਪਾਂ ਗਾਰੰਟੀ ਤੇ ਦੇਵਾਂਗੇ, ਜੇ ਉਹ ਲੈ ਗਿਆ ਤਾਂ ਕੋਈ ਗੱਲ ਨਹੀਂ, ਆਪਾਂ ਉਹਨੂੰ ਦੇ ਦਾਂਗੇ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ,
ਜੇ ਆਪਾਂ ਗੱਲ ਕਰੀਏ ਤੇ ਮਹੀਨੇ 'ਚ ਕਿੰਨੀਆਂ ਮੱਝਾਂ ਵੇਚਦੇ ਹਾਂ ਤਕਰੀਬਨ ਆਪਾਂ?
ਮੱਝਾਂ ਪੰਜ ਚਾਰ ਰੋਜ਼ ਵੇਚਦੇ ਨੇ ਵੇਲੇ, ਡੇਲੀ ਦੀਆਂ ਪੰਜ ਚਾਰ ਆ ਜਾਂਦੀਆਂ, ਪੰਜ ਚਾਰ ਵੇਚਦੇ ਨੇ, ਵਧੀਆ ਮੱਝਾਂ।
ਡੇਲੀ ਦੀਆਂ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ,
ਇਹਦਾ ਕੀ ਰੇਟ ਰਹਿਣ ਲੱਗਿਆ ਜੀ ਅੱਜ?
ਰੇਟ ਇਹਦਾ ਆਪਾਂ ਬਸ ਤੁਹਾਨੂੰ 22.5 ਦੇ ਲਈ ਆ ਜੀ। ਜੇ ਸਾਡਾ ਭਾਈ ਆਉਂਦਾ ਉਦੋਂ ਤਾਂ ਅਸੀਂ 100 ਵੀ ਨਹੀਂ ਲੈਂਦੇ ਜੀ, ਹੋਰ ਜਿਵੇਂ ਆਇਆ ਆਪਾਂ ਉਹਨੂੰ ਉਵੇਂ ਦੇ ਦਾਂਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ ਬਾਈ,
ਲਓ ਵੀ ਦੋਸਤੋ, ਬਾਈ ਕਹਿੰਦਾ 1,22,000 ਦੀ, 22,500 ਦੀ ਪਈ ਆਪਾਂ ਨੂੰ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਦਾ ਫੋਨ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ ਹੋ।
ਪਿੱਛੋਂ ਪਾਸੋਂ ਵੇਲੇ। ਹਾਂਜੀ, ਇਹ ਮੈਂ ਵੀ ਬਹੁਤ ਚੰਗੀ ਹੈ ਜੀ।
ਲਓ ਵੀ ਦੋਸਤੋ, ਅਗਲੀ ਮੱਝ ਦੀ ਆਪਾਂ ਗੱਲ ਕਰਦੇ ਹਾਂ। ਠੀਕ ਹੈ ਜੀ।
ਇਹਨੇ ਰਾਏ ਕੇ ਪਿੰਡ 'ਚ 16 ਕਿਲੋ ਦੁੱਧ ਦਿੱਤਾ, ਦੂਜਾ ਸੂਆ ਜੀ।
ਠੀਕ ਹੈ ਜੀ।
ਇੰਨਾ ਥਣ ਲੇਵਾ ਲਾਹੂਆ, ਇੰਨਾ ਥਣ ਲੇਵਾ ਲਾਹੂ, ਬਹੁਤ ਜ਼ਿਆਦਾ ਲਾਹੂਗੀ ਜੀ।
ਜੀ।
8 ਕਿਲੋ ਟਾਈਮ ਦੀ ਇਹਦੀ ਗਾਰੰਟੀ ਹੈ ਜੀ, ਵੱਧ ਅਗਲੇ ਦੀ ਕਿਸਮਤ ਜੀ।
ਠੀਕ ਹੈ ਜੀ।
ਬਹੁਤ ਚੰਗੇ ਬੰਦੇ ਦੀ ਮੈਂ ਜੀ।
ਜੀ।
ਹਾਂਜੀ,
ਲਓ ਵੀ ਦੋਸਤੋ, ਕਰਮਲ ਦਾ ਅਡਰ ਕੁਆਲਿਟੀ ਦੇਖੋ, ਥਣ ਬਹੁਤ ਸੋਹਣੇ ਲੱਗੇ ਆ ਜੀ।
ਡੂੜ ਮੰਗਦਾ ਸੀ, ਬਹੁਤ ਘੁਲ ਘਲ ਕੇ ਲਈ ਆ ਜੀ।
ਬੋਡੀ ਸਟਰਕਚਰ ਬਹੁਤ ਸੋਹਣਾ, ਪੈਟ ਪੂੜਾ ਦੇਖੋ ਜੀ।
ਇੱਕ ਨੰਬਰ ਜੀ, ਜਿੱਦੇ ਸੂਗੀ ਇਹਦੇ ਨਾਲ ਦੀ ਹੋਊ ਜੀ, ਜਿੱਦੇ ਸੂਗੀ ਇਹਦੇ ਵਾਂਗੂ ਤੁਰਿਆ ਨਹੀਂ ਜਾਣਾ ਜੀ, ਇੰਨਾ ਜਗਾੜ ਹੋਊਗਾ।
ਠੀਕ ਹੈ ਜੀ।
ਜਿਵੇਂ ਐਸ ਮੈਂ ਨਾ ਜੀ, ਇੰਨਾ ਜਗਾੜ ਹੋਊਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਜੀ। ਇਹਦਾ ਕੀ ਰੇਟ ਰਹਿਣ ਲੱਗਾ ਜੀ ਅੱਜ?
ਰੇਟ ਆਪਾਂ ਇਹ ਲਈ ਆ 1,21,500 ਦੀ ਲਈ ਆ ਜੀ, ਕਿਸੇ ਬਾਈ ਤੋਂ ਲਈ ਆ, ਆਪਾਂ ਨੂੰ ਭੇਜੀ ਆ।
ਠੀਕ ਹੈ ਜੀ।
ਮੈਂ ਮਾਲਕ ਨੂੰ ਵੀ ਮੁੱਲ ਲਾਉਂਦਾ ਰਿਹਾ 20 ਬੂ, ਅਗਰ ਨਹੀਂ ਉਹ ਮੈਨੂੰ ਘਟਿਆ 30 ਤੋਂ ਜੀ, ਤੇ ਉਹਨੇ ਭੇਜੀ ਆ ਜੀ 22.5 ਦੀ ਆਪਾਂ ਨੂੰ ਪੈਂਦੀ ਆ ਜੀ।
ਠੀਕ ਹੈ ਜੀ।
ਆਪਾਂ 5000 ਕੋਈ ਦੇਊ ਤਾਂ ਆਪਾਂ ਮੈਂ ਦੇ ਦਾਂਗੇ। ਗੱਲ ਕਰ ਨਾਲ ਇਹ ਗੱਲ ਆ ਜੀ, 16 17 ਸੇਰੀ ਆ, 16 ਸੇਰੇ ਨੇ ਦੂਜੇ ਸੂਏ ਦਿੱਤਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਖਾਣ ਪੀਣ ਦੀ ਖੁੱਲੀ ਆ, ਧਾਰ ਧੂਰ ਬੜੀ ਮੋਟੀ ਹੈ ਜੀ।
ਠੀਕ ਹੈ। 1,27,000 ਦੇਣੀ ਹੈ ਜੀ ਆਪਾਂ, 27.5 ਦੀ।
ਆਪਾਂ ਦੇ ਦਾਂਗੇ 27.5 ਦੇ ਦਾਂਗੇ ਜੀ। ਹਾਂ, ਗੱਲ ਕਰ ਇਹਨੇ ਇੱਥੋਂ ਤਾਂ ਹੋ ਜਾਣਾ ਜੀ ਤੁਹਾਡਾ। ਇੱਕ ਨੰਬਰ ਮੈਂ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਇੱਕ ਹੈ ਗੱਭਣ ਹੈ ਜੀ, 5-4 ਦਿਨ ਸੂਣ ਦੇ ਲਊਗੀ।
ਗੱਭਣ ਜੀ। ਠੀਕ ਹੈ ਜੀ।
ਹਾਂਜੀ, ਖਾਣ ਪੀਣ ਦੀ ਬੜੀ ਖੁੱਲੀ ਆ, 5-4 ਦਿਨ ਲਊਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਓ ਜੀ ਅਗਲੀ ਮੱਝ ਤੇ, ਇਹਦਾ ਕੀ ਰੇਟ ਰਹਿਣ ਲੱਗਾ ਜੀ ਅੱਜ ਦੀ ਵੀਡੀਓ 'ਚ?
ਇਹ ਵੀ ਦੇ ਦਾਂਗੇ ਜੀ ਆਪਾਂ। ਇਹ ਸੂਈ ਆ ਰਾਤ ਬਾਈ, ਇਹਦੀ 5 ਕਿਲੋ ਬੋਲੀ ਕੱਢਤੀ, ਚਵਾ ਪਸਮਾ ਜਮਾ ਓਕੇ ਆ ਜੀ।
ਠੀਕ ਹੈ ਜੀ।
ਮਗਲੇ ਥਾਂ ਜਵਾਕਾਂ ਨੇ ਥੋੜੇ ਵੱਧ ਚੋਏ ਆ ਜੀ।
ਠੀਕ ਹੈ ਜੀ।
ਬਹੁਤ ਹੀ ਚੰਗੀ ਹੈ ਵੀ ਨਸਲ ਜਿਹਨੂੰ ਕਹਿੰਦੇ। ਇਹਨੇ 15 ਕਿਲੋ ਪਹਿਲੇ ਨੇ ਦਿੱਤਾ, ਇਹਨੇ 15 ਕਿਲੋ ਪਹਿਲੇ ਨੇ ਦਿੱਤਾ ਹੋਇਆ ਬਾਈ ਇਹ।
ਠੀਕ ਹੈ ਜੀ। ਜੀ।
ਹਾਂਜੀ।
ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਕੱਟਾ ਇਹਦੇ ਮਗਰ, ਸਾਰੇ ਕੱਟੇ ਆ ਅੱਜ, ਸਾਰੇ ਕੱਟੇ ਆ ਜੀ ਤੁਹਾਡਾ।
ਅੱਜ ਸਾਰੇ ਕੱਟੇ ਹੈ ਟੋਟਲ।
ਅਗਰ ਪਿਓਰ ਹਰਿਆਣਾ ਵਾਲੀ ਬਰੀਡ ਆ ਜੀ, ਪਤਲੀ ਜੀ ਤੁਹਾਡਾ ਸਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਮਾ ਤਾਜ਼ਾ ਗੱਬਣ ਦਾ ਇੰਨਾ ਲੇਵਾ ਸੀ, ਇੰਨਾ ਲੇਵਾ ਸੀ, ਬਹੁਤ ਜ਼ਿਆਦਾ ਜੀ ਤੁਹਾਡਾ ਸਰ।
ਲਓ ਵੀ ਦੋਸਤੋ, ਕਰਮਲ ਦਾ ਫੇਸ ਬਿਊਟੀ ਦੇਖੋ, ਸਿੰਗੀ ਬਹੁਤ ਸੋਹਣੀ ਲੱਗੀ ਆ।
ਇਹਨੇ 14-15 ਕਿਲੋ ਪਹਿਲਾਂ ਨੇ ਦਿੱਤਾ ਹੋਇਆ ਜੀ ਤੁਹਾਡਾ ਸਰ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਰਹਿਣ ਲੱਗਾ ਜੀ ਅੱਜ?
ਰੇਟ ਆਪਾਂ ਕੋਈ ਨਹੀਂ 1,22,000 ਦੀ ਲਈ ਆ ਜੀ, ਆਪਾਂ ਦੇ ਦਾਂਗੇ।
ਜੀ।
ਮੰਦੀ ਆ ਮੈਂ 6000 ਰੁਪਏ ਲੈ ਲਾਂਗੇ, 6000 ਰੁਪਏ ਲੈ ਲਾਂਗੇ, ਜੇ ਕੋਈ ਆਊ ਤਾਂ ਆਪਾਂ ਮੈਂ ਦੇ ਦਾਂਗੇ ਬਾਈ ਤੁਹਾਡਾ।
6000 ਰੁਪਇਆ ਜੀ। ਠੀਕ ਹੈ ਜੀ। ਕੋਈ ਹੋਰ ਮਾਨਤਾਨ ਜੀ?
ਕਰ ਦਾਂਗੇ ਫਿਰ 1500 ਦਾ ਜੇ ਦੂਰੋਂ ਆਇਆ ਕੋਈ ਗੱਲ ਨਹੀਂ, ਆਪਾਂ 27 ਇਹਦਾ ਲੈ ਲਾਂਗੇ ਬਾਈ।
ਠੀਕ ਹੈ ਜੀ।
ਅਗਰ ਬਹੁਤ ਹੀ ਚੰਗੀ ਝੋਟੀ ਆ।
ਠੀਕ ਹੈ ਜੀ। ਆ ਜਾਓ ਜੀ ਅਗਲੀ ਮੱਝ ਤੇ ਜੀ।
ਅਗਲੇ ਤੇ ਆ ਜਾਓ।
ਲੈ ਵੀ ਦੋਸਤੋ, ਕਰਮਲ ਦਾ ਬੋਡੀ ਸਟਰਕਚਰ ਦੇਖੋ, ਬਹੁਤ ਸੋਹਣਾ ਹਵਾਨਾ ਲੱਗਿਆ ਹੋਇਆ।
ਇੱਕ ਨੰਬਰ ਜੀ, ਹਾਂ, ਜ਼ਿਮੀਂਦਾਰ ਦੀ ਮੈਂ ਜੀ, ਪੰਨੀ ਵਾਲਾ ਦਾ ਸੀ, ਕਹਿੰਦਾ 16 ਕਿਲੋ 8 ਕਿਲੋ ਟਾਈਮ ਦਾ ਦੂਜਾ ਸੂਆ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਬੜੇ ਮਾਨਤਾਨ ਨਾਲ ਦੇ ਕੇ ਗਿਆ ਜੀ। ਮੁਸਲਮਾਨ ਵੱਧ ਵੀ ਲਾਉਂਦੇ ਸੀ, 1,20,000 ਲਾਤਾ ਸੀ ਹਾਜੀਆਂ ਨੇ ਜੀ, ਜਿਹੜੇ ਮੰਡੀ 'ਚ ਫਿਰਦੇ।
ਜੀ। ਠੀਕ ਹੈ ਜੀ।
1,20,000 ਰੁਪਿਆ ਇਹਦਾ ਲਾਤਾ ਸੀ, ਸਾਰਾ ਪਾਸਾ ਸੋ ਦਿਖਾ ਦੇ। ਉਹ ਕਹਿੰਦਾ ਦੇਣੀ ਨਹੀਂ, ਰੱਖਣੀ ਪੰਜਾਬ 'ਚ ਹੀ ਹੈ ਜੀ।
ਅੱਛਾ, ਬਾਈ ਕਹਿੰਦੇ ਆਪਾਂ ਪੰਜਾਬ 'ਚ ਹੀ ਰੱਖਣੀ, ਬਾਹਰ ਭੇਜਣੀ ਨਹੀਂ।
ਹਾਂ, ਮੇਰ ਨਾਲ ਦਿੱਤੀ ਬੁੜੇ ਨੇ ਵਿਚਾਰੇ ਨੇ, ਮੇਰ ਨਾਲ ਦਿੱਤੀ ਜੀ।
ਠੀਕ ਹੈ ਜੀ।
ਮੈਂ ਬਹੁਤ ਚੰਗੀ ਆ, ਚਵਾ ਪਸਮਾ ਇਹੋ ਜਿਹਾ ਜੀ, 8 ਕਿਲੋ ਟਾਈਮ ਦੀ ਗਾਰੰਟੀ ਆਪਾਂ ਵੀ ਦੇ ਦਾਂਗੇ।
ਜੀ। ਠੀਕ ਹੈ ਜੀ।
ਹਾਂ, ਬੜਾ ਜ਼ਿਆਦਾ ਥਣ ਲੇਵਾ ਜੀ, ਬਹੁਤ ਜ਼ਿਆਦਾ।
ਇਹ ਕਿਹੜੀ ਨਸਲ 'ਚ ਪੈਂਦੀ ਹੈ ਜੀ?
ਇਹ ਬਸ ਤੁਸੀਂ ਪੰਨੀ ਵਾਲੇ ਦੀ ਜੀ, ਹਰਿਆਣੇ ਦੀ ਆ, ਮੁਰਾ ਨਸਲੀ ਮੰਨੋ ਜਿਹਨੂੰ। ਇਹ ਭੁਲਾ ਦੂਗੀ ਜੀ ਇਹਦੀ ਚਵਾ ਪਸਮਾ ਇਹੋ ਜਿਹਾ।
ਠੀਕ ਹੈ ਜੀ।
ਇਹ ਕੱਲ ਹੀ ਸੂਈ ਆ ਹਜੇ, ਤੇ ਮਾਲਕ ਦੱਸਦਾ ਬਹੁਤ ਹੀ ਵਧੀਆ ਜੀ।
ਜੀ।
16 ਕਿਲੋ ਦਾ ਇਹਦਾ ਰਿਕਾਰਡ ਆ ਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਹਾਂਜੀ, 8 ਕਿਲੋ ਟਾਈਮ ਦਾ। ਬੱਚਾ ਕੱਟੇ ਹੀ ਆ।
ਕੱਟਾ ਹੀ ਹੈ ਜੀ ਇਹਦੇ ਮਗਰ ਵੀ।
ਹਾਂ, ਚਾਰਾਂ ਦੇ ਮਗਰ ਕੱਟੇ ਹੀ ਆ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹਦੇ ਮਗਰ ਵੀ ਕੱਟੇ। ਇਹਦਾ ਕੀ ਰੇਟ ਰਹਿਣ ਲੱਗਾ ਜੀ?
ਰੇਟ ਦੇ ਦਾਂਗੇ ਆਪਾਂ ਯਾਰ ਕਿੰਨੇ ਜਿੰਨੇ ਤੂੰ ਆਖੇਂਗਾ ਤੁਹਾਡਾ ਸਰ। ਬਹੁਤ ਹੀ ਚੰਗੀ ਹੈ ਜੀ। ਅਗਰ ਜੇ 16 ਕਿਲੋ ਮਿਣ ਕੇ ਦੇਵਾਂਗੇ ਕਿਸੇ ਨੂੰ ਤਾਂ ਆਪਾਂ 1.20 ਲੈ ਲਾਂਗੇ ਇਹਦਾ ਜੀ।
ਠੀਕ ਹੈ ਜੀ। ਹਾਂਜੀ। 1,20,000 ਰੁਪਏ ਜੀ।
1,20,000 ਲੈ ਲਾਂਗੇ, ਲੇਕਿਨ 8 ਕਿਲੋ ਟਾਈਮ ਦਾ ਮਿਣ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂ, ਜੇ ਸਾਡੇ ਕੋਲ ਧਾਰਾਂ ਦੇ ਕੋਈ ਲੈ ਗਿਆ ਗੱਲ ਵੱਖਰੀ ਆ, ਤੇ ਜੇ ਰਹਿ ਗਈ ਅਸੀਂ 8 ਕਿਲੋ ਟਾਈਮ ਦਾ ਇਹਨੂੰ ਮਿਣ ਕੇ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਮੱਝ ਦਾ ਰੇਟ ਹੈਗਾ 1,20,000 ਰੁਪਏ।
20,000 ਲੈ ਲਾਂਗੇ ਜੀ।
20,000 ਜੀ।
ਅਗਰ ਇੱਕ 20 ਚ ਕੋਈ 16 ਕਿਲੋ ਮਿਣ ਕੇ ਦਿੰਦਾ ਨਹੀਂ, ਸਾਡੇ ਤਾਂ ਇੱਥੇ ਦਿੰਦੇ ਨਹੀਂ, ਸਾਡੇ ਤਾਂ ਸਾਰੇ ਪਿੰਡਾਂ ਡੂਢ ਮੰਗਦੇ ਜੀ।
ਠੀਕ ਹੈ ਜੀ। ਆਪਾਂ
ਚੋਹ ਕੇ ਦੀ 10 ਸਿਰ ਦਿੰਦੀ ਆ, ਉਹ ਵੀ ਡੂਢ ਮੰਗਦਾ ਜੀ।
ਠੀਕ ਹੈ ਜੀ, ਡੰਗ ਦਾ 8 ਕਿਲੋ ਜੀ।
8 ਕਿਲੋ ਮਿਣ ਕੇ ਦੇਵਾਂਗੇ ਜੀ। ਜੇ ਕੋਈ ਧਾਰਾਂ ਤੇ ਲੈ ਕੇ ਤਾਂ ਗੱਲ ਵੱਖਰੀ ਆ।
ਲਓ, ਠੀਕ ਹੈ ਜੀ।
ਹਰਿਆਣੇ ਦੀ ਆ, ਪੰਨੀ ਵਾਲੇ ਦੀ ਆ। ਮਾਲਕ ਤੜਕੇ 1.60 ਮੰਗਦਾ ਸੀ, ਉਹਨੂੰ ਘਰੇ 1.30 ਵੀ ਲੱਗ ਗਿਆ ਸੀ।
ਲਓ ਵੀ ਦੋਸਤੋ, ਅੱਜ ਬਾਈ ਜੀ ਕੋਲੇ ਗਾਂ ਵੀ ਵਿਕਾਊ ਹੈ ਜੀ ਇੱਕ।
ਦੂਜਾ ਸੂਆ ਤੇ 25 ਕਿਲੋ ਪਹਿਲੇ ਨੇ ਦਿੱਤਾ ਜੀ।
ਠੀਕ ਹੈ ਜੀ। ਜੀ।
ਇੰਨਾ ਵਜਨ ਸਾਹੀਵਾਲ ਗਿਰ ਆ ਜੀ। ਆ ਕੰਨ ਕੁੰਨ ਸਾਰੇ ਗਿਰ ਦਾ ਗਿਰ ਆ ਜੀ ਤੁਹਾਡਾ,
ਹਾਂ, ਠੀਕ ਹੈ। ਇਹ ਨਸਲ ਕੀ ਸਾਹੀਵਾਲ ਗਿਰ।
ਗਿਰ ਆ। ਸੀਲ ਸੂਲ ਬਹੁਤ ਜ਼ਿਆਦੇ ਜੀ, ਦੋਨੇ ਪਾਸੇ ਦੀ ਬੈਠ ਕੇ ਚੋਂਦੇ ਸੀ ਜੀ।
ਠੀਕ ਹੈ ਜੀ। ਜੀ।
ਇਹਨੂੰ 25 ਕਿਲੋ ਦੁੱਧ ਸੀ ਇਹ ਥੱਲੇ, ਪਹਿਲਣ ਥੱਲੇ ਜੀ।
ਠੀਕ ਹੈ ਜੀ।
ਹਾਂਜੀ, ਐਂ ਤਾਂ ਕਰਨਾ ਹੀ ਹੈ ਜੀ, ਜ਼ੋਰ ਆ ਨਾ।
ਹਾਂਜੀ ਹਾਂਜੀ।
ਹਾਂ ਹਾਂ, 25 ਕਿਲੋ ਬਾਈ ਇਹਨੇ ਪਹਿਲਾਂ ਨੇ ਦਿੱਤਾ ਹੋਇਆ ਤੇ ਦੋਨੇ ਪਾਸੇ ਬੈਠ ਕੇ ਚੋਂਦੇ ਸੀ ਜੀ।
ਠੀਕ ਹੈ ਜੀ।
ਹਾਂ, ਪਹਿਲਾਂ ਨੇ 25 ਕਿਲੋ ਦੁੱਧ ਇਹਨੇ ਦਿੱਤਾ ਹੋਇਆ ਜੀ।
25 ਕਿਲੋ ਦਿੱਤਾ ਬਾਈ ਜੀ ਪਹਿਲਾਂ ਨੇ।
ਅੱਜ 20 ਦਿਨ ਰਹਿ ਗਏ ਸੂਣ ਦੇ।
20 ਦਿਨਾਂ ਦੀ ਕੱਚੀ ਹੈ ਜੀ।
20 ਦਿਨ 22 ਦਿਨ ਸੂਣ ਦੇ ਰਹਿ ਗਏ।
ਠੀਕ ਹੈ ਜੀ।
ਜਿੱਡੀ ਆਪ ਆ ਜੀ ਓਡਾ ਜਗਾੜ ਹੋ ਜੂਗਾ।
ਹਾਂਜੀ ਹਾਂਜੀ।
ਜਿੱਦੇ ਸੂਗੀ ਨਾ ਜੀ, ਬਹੁਤ ਮੋਟੀ ਧਾਰ, ਚੇਪਾ ਚੂਪਾ ਇੱਕ ਨੰਬਰ ਆ ਜੀ।
ਜੀ,
ਗੱਲ ਕਰ ਅਸੀਂ ਚੋਈ ਆ ਸਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਕਰਮ ਵਾਲੀ ਦੀ ਪਹਿਲਾਂ ਤਾਂ ਲੰਬਾਈ ਦੇਖੋ।
ਹਾਂ, ਐਡੀ ਹੁੰਦੀ ਨਹੀਂ ਜੀ ਕਿਤੇ।
ਵੇਲ ਬਹੁਤ ਆਈ ਗਾਂ ਦੀ, ਬਹੁਤ ਸੋਹਣੀ ਗਾਂ ਗੀ।
ਹਾਂ, ਉਹ ਜਿਹੜੀਆਂ ਆਪਣੇ ਗਿਰ ਲੈਂਦੇ ਆ ਨਾ ਜੀ, ਸਾਹੀਵਾਲ ਲੈਂਦੇ ਆ ਲਾਲ ਰੰਗ ਦੀਆਂ, ਇੱਧਰ ਹਰਿਆਣੇ 'ਚ ਕਿਸ਼ਨਪੁਰਾ ਨਾ ਜੀ, ਆ ਕਿਸ਼ਨਪੁਰਾ ਕਿ ਕਿੱਥੋਂ ਦੇ ਲੈਂਦੇ ਆ, ਬਾਹਲੀ ਸੀਲ ਆ ਜੀ, ਐ ਸੀਲ
ਹਾਂਜੀ ਹਾਂਜੀ। ਲਓ ਵੀ ਦੋਸਤੋ ਦੇਖੋ ਕਿੰਨੀ ਠੰਡੀ ਸੀ ਗਾਂ ਗੀ।
ਬਾਹਲੀ ਠੰਡੀ ਜੀ, ਦੋਨੇ ਪਾਸੇ ਬੈਠ ਕੇ ਐਤਕੀ 30 ਕਿਲੋ ਦਿਓ ਜੀ, ਐਤਕੀ ਇਹਨੇ 30 ਕਿਲੋ ਦੇਣਾ ਜੀ।
ਠੀਕ ਹੈ ਜੀ।
ਬਸ ਰੇਟ ਕੋਈ ਨਹੀਂ ਜੀ, ਆਪਾਂ ਕਰ ਲਾਂਗੇ ਜੀ, ਤਿਆਰ ਹੋ ਜਾਂਦੇ ਜੀ, ਮੌਕੇ ਤੇ ਤਿਆਰ ਹੋ ਜਾਂਦੇ ਜੀ, ਆਪਾਂ ਦੇ ਦਾਂਗੇ।
ਇਹਦਾ ਰੇਟ ਕਿੰਨਾ ਲੱਗਿਆ ਜੀ ਅੱਜ? ਠੀਕ ਹੈ ਜੀ।
ਇਹ 25 ਕਿਲੋ ਵਾਲੀ ਹੈ ਜੀ, ਸਾਡੇ ਬਾਈ ਦੀ ਵਿਕਣੀ ਆਈ ਆ, ਜਿੰਨੇ ਸਾਨੂੰ ਕੋਈ ਕਹੂਗਾ ਓਨੇ ਅਸੀਂ ਉਹਨੂੰ ਕਹਿ ਦਾਂਗੇ ਜੀ ਵੀ ਇੰਨੇ ਦੀ ਤੁਹਾਡੀ ਗਾਂ ਵਿਕਦੀ ਆ ਜੀ। ਇਹ ਜੱਗੇ ਦੀ ਆ ਬਾਈ ਦੀ, ਜੰਡੀਆਂ ਵਾਲੀ ਦੀ।
ਠੀਕ ਹੈ ਜੀ।
ਉਹਦੇ ਥਾਂ ਸੀ ਭੀੜਾ ਘੋੜੀਆਂ ਘਾੜੀਆਂ ਬਾਲੀਆਂ, ਉਹ ਕਹਿੰਦਾ ਮੰਦਰ ਤੂੰ ਇੱਥੇ ਵੇਚ ਦੇ, ਮੈਂ ਕਿਹਾ ਵੇਚ ਦੂੰਗਾ ਬਾਈ।
ਠੀਕ ਹੈ ਜੀ।
ਜਿਹੜਾ ਬਾਈ ਆਪਣਾ ਕੌਡੀ ਨਹੀਂ ਕਰਾਉਂਦੇ ਜੀ, ਕੌਡੀ ਕੱਪ ਕਰਾਉਂਦੇ ਆ, ਉਹਨਾਂ ਦੀ ਹੈ ਜੀ ਇਹ।
ਹਾਂਜੀ ਹਾਂਜੀ। ਜੀ।
ਤੇ ਗੱਲ ਕਰ 25 ਕਿਲੋ ਪਹਿਲਾਂ ਨੇ ਦਿੱਤਾ ਹੋਇਆ ਜੀ, ਗਰੰਟੀ ਦਾ।
ਲਓ ਵੀ ਦੋਸਤੋ। ਠੀਕ ਹੈ ਜੀ।
ਹਾਂ ਵੇਖੋ ਜੀ। ਹਾਂਜੀ, ਉਹ ਘੋੜੀਆਂ ਚਾਰ ਲਏ ਬਹੁਤ ਚੰਗੀਆਂ ਚੰਗੀਆਂ, ਉਹਨਾਂ ਕੋਲੇ ਮਾਲ ਗਿਆ ਵੱਧ, ਤੇ ਉਹ ਕਹਿੰਦਾ ਤੂੰ ਵੇਚਦੀ, ਮੈਂ ਕਿਹਾ ਮੈਂ ਵੇਚੂਗਾ ਜੀ ਤੁਹਾਡਾ।
ਲਓ ਵੀ ਦੋਸਤੋ, ਕੋਈ ਵੀ ਵੀਰ ਗਾਂ ਰੱਖਣ ਦਾ ਸ਼ੌਕੀਨ ਹੋਵੇ।
ਹਾਂ, ਜਿੱਦੇ ਸੂਈ ਨਾ ਜੀ ਉਹਦੇ ਪਤਾ ਲੱਗੂ ਵੀ ਕਿੰਨਾ ਜਗਾੜ ਇਹ ਲਾਉਂਦੀ ਹੈ ਜੀ।
ਠੀਕ ਹੈ ਜੀ। ਬਾਈ ਜੀ ਕਹਿੰਦੇ ਰੇਟ ਆਪਾਂ ਕਰਨਾ ਨਹੀਂ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਿਸੇ ਵੀ ਵੀਰ ਨੇ ਗਾਂ ਖਰੀਦਣੀ ਹੋਵੇ, ਕਿਉਂਕਿ ਰੇਟ ਬਾਈ ਜੀ ਤਾਂ ਨਹੀਂ ਕਰ ਰਹੇ ਹਜੇ ਵੀ 20 ਦਿਨਾਂ ਦੀ ਕੱਚੀ ਆ।
ਹਾਂ ਹਾਂਜੀ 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 ਹਾਂਜੀ। 20 ਦਿਨਾਂ ਦੀ ਕੱਚੀ ਆ, ਜਿੱਡੀ ਗਾਂ ਓਡਾ ਜਗਾੜ ਹੋਊ ਜੀ, ਦੇਊਗੀ 30 ਕਿਲੋ ਕਰ 25 ਕਿਲੋ ਤਾਂ ਇਹਨੇ ਭਲੂਣ ਨੇ ਦਿੱਤਾ ਹੋਇਆ ਬਾਈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂ, ਜਿਹੜੇ ਲਾਲ ਗਾਂਗਾਂ ਵੇਚਦੇ ਆ ਉਹਨਾਂ ਕੋਲੇ ਵੀਡੀਓ ਲਾਜ਼ਮੀ ਭੇਜੋ। ਜਿਹੜੇ ਜੀ ਆਪਣਾ ਕੋਈ ਜਿਵੇਂ ਪਿਓਰ ਲੈਂਦੇ ਆ ਸਾਹੀਵਾਲ ਜਾਂ ਗਿਰ ਸਾਹੀਵਾਲ ਭਾਲਦੇ ਆ ਜੀ, ਰੰਗ ਵੀ ਜਰਸੀ ਦਾ ਇੱਕ ਨੰਬਰ ਆ ਜਿਹਨੂੰ ਕਹਿੰਦੇ ਜੀ, ਜਿਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ ਨਾ ਜੀ, ਬਹੁਤ ਹੀ ਚੰਗੀ ਆ।
ਠੀਕ ਹੈ ਜੀ। ਜੀ। ਹਾਂਜੀ। ਠੀਕ ਹੈ ਜੀ। ਜੀ।
ਇਹ ਜਿਹਾ ਹਰੇਕ ਜਾਨਵਰ ਮੰਡੀ 'ਚ ਹੁੰਦਾ ਨਹੀਂ ਜੀ, ਇੰਨਾ ਸੇਵਾ ਕਰੀ ਕੋਈ, ਬਹੁਤ ਹੀ ਸਮਾਨ ਖਵਾਇਆ, ਗੱਟੇ ਤਿੰਨ ਖਵਾਏ ਜੀ ਇਹਨੂੰ, ਜਿਹੜੇ ਟਰਾਂਸਫਾਰਮ ਫੀਡ ਨਹੀਂ ਕਹਿੰਦੇ, ਉਹ ਤਿੰਨ ਖਵਾਏ ਜੀ ਇਹਨੂੰ ਹੁਣ ਕਾਰਗਿਲ ਦੇ ਤਿੰਨ ਗੱਟੇ ਪਾਏ ਹੋਏ ਜੀ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਕਾਰਗਿਲ ਦੀ ਜੀ। ਠੀਕ ਹੈ ਜੀ। ਜੀ ਆ ਜਾਓ ਜੀ, ਮੱਝ ਤੇ ਆ ਜਾਓ ਜੀ।
ਇਹ ਮੈਂ ਤਾਂ ਚੋਤੀ ਜੀ, ਹਾਂ ਇਹ ਚੋਤੀ ਜੀ 1,25,000 ਦੀ ਲਈ ਸੀ, 1,25,000 ਦੀ ਪੈਂਦੀ ਆ, ਲੱਖ ਦੀ ਲਈ ਆ ਜੀ।
ਚੌਥੀ ਜੀ ਇਹ ਇਸ ਵਕਤ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਚੋਤੀ ਇੱਕ ਬਾਈ ਚੋ ਗਏ ਹੁਣ, ਤੇ ਉਹਨਾਂ ਦਾ ਜੇ ਫੋਨ ਤੇ ਸੌਦਾ ਹੋ ਗਿਆ ਤਾਂ ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਮੈਂ ਉਹਨੂੰ ਆਖੇ 5000 ਦੇ ਦਿਓ, ਉਹ ਕਹਿੰਦਾ ਅਸੀਂ 2.5 ਦੇ ਦਾਂਗੇ, 2 ਦੇ ਦਾਂਗੇ, 2.5 ਦੇ ਦਾਂਗੇ। ਮੈਂ ਕਿਹਾ 5 ਦੇ ਦਿਓ, ਤੜਕੇ ਫੇਰ ਚੋ ਲਿਓ। ਜੇ ਉਹ ਲੈ ਗਏ ਤਾਂ ਠੀਕ ਆ ਬਾਈ, ਨਹੀਂ ਆਪਾਂ ਫਿਰ ਦੂਜੇ ਪਾਸੇ ਵੇਚ ਦਾਂਗੇ ਜੀ।
ਕਿੱਥੋਂ ਤੀਕ ਦੇਣੀ ਹੈ ਜੀ ਇਹ ਆਪਾਂ?
ਆਪਾਂ ਬਸ 5000 ਲਫਾ ਲਵਾਂਗੇ ਜੀ, ਮਾਨਾ ਪਿੰਡ ਤੋਂ ਲਈ ਆ।
ਠੀਕ ਹੈ ਜੀ।
ਹਾਂ, 1,25,000 ਦੀ ਲਈ ਹੈ ਜੀ। ਹਾਂ, ਦੋ ਦੀ ਲਈ ਸੀ, 500 ਕਿਰਾਇਆ ਪੈ ਗਿਆ ਜੀ।
1,25,000 ਲਈ ਹੈ ਜੀ।
ਗੱਲ ਕਰ 12 ਕਿਲੋ ਦੀ ਅਗਲੇ ਘਰ ਦੀ ਗਾਰੰਟੀ ਆ, ਅੱਜ 10 ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਆ 3-4 ਦਿਨ ਹੋਏ ਸੂਈ ਨੂੰ।
ਬੱਚਾ ਜੀ ਮਗਰ?
ਹਾਂ, ਬੱਚਾ ਕੱਟਾ ਜੀ, ਪੰਜਵਾਂ ਵੀ ਕੱਟਾ ਜੀ।
ਕੱਟਾ ਜੀ ਮਗਰ। ਲਓ ਵੀ ਦੋਸਤੋ, ਅੱਜ ਜਿੰਨੀਆਂ ਵੀ ਆਪਾਂ ਮੱਝਾਂ ਦਿਖਾਈਆਂ ਵੀਡੀਓ 'ਚ, ਸਾਰੀਆਂ ਮਗਰੀ ਕੱਟਾ।
ਹਾਂਜੀ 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 ਹਾਂਜੀ, ਸਾਰੀਆਂ ਮਰ ਕੱਟੇ ਜੀ।
ਬਾਈ ਜੀ ਕਹਿੰਦੇ ਇਹ ਮੱਝ ਆਪਾਂ ਚੋਤੀ।
ਹਾਂ ਬਿਲਕੁਲ, ਚੋ ਗਿਆ ਜੀ ਇੱਕ ਬੰਦਾ, ਅੱਜ ਤੜਕੇ ਆਈ ਸੀ, ਬਹੁਤ ਹੀ ਵਧੀਆ ਨਸਲ ਆ ਜੀ, ਤੇ ਦੁੱਧ 12 ਕਿਲੋ ਇਹਨੇ ਦੇ ਦੇਣਾ ਜੀ ਜਮਾ।
ਠੀਕ ਹੈ ਜੀ।
ਮਾਲਕ ਕਹਿੰਦਾ 12 ਕਿਲੋ ਮੇਰੇ ਗਰੰਟੀਦਾਰ ਆ ਜੀ ਕਹਿੰਦਾ।
ਠੀਕ ਹੈ ਜੀ।
ਹਾਂ ਹਾਂਜੀ।
ਇਹ ਆਪਾਂ 1 ਲੱਖ ਤੇ 7500 ਹੀ ਦੇਣੀ ਹੈ ਜੀ।
1,75,000 ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਫੇਸ ਬੂਟੀ ਦੇਖੋ
5-400 ਕੋਈ ਕਿਰਾਇਆ ਵੀ ਛੱਡ ਦਾਂਗੇ ਬਾਈ, ਕੋਈ ਆਇਆ ਨਾ ਬੰਦਾ ਜ਼ਿਮੀਂਦਾਰ ਵਿਚਾਰਾ, ਉਹਦੇ ਲਈ ਵਧੀਆ 12 ਸੇਰ ਵਾਲੀ ਬਾਈ।
ਜੀ। ਠੀਕ ਹੈ ਜੀ।
ਹੋਰ ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਵਾਰੀ ਜੀ ਆਪਣਾ ਮੋਬਾਈਲ ਨੰਬਰ ਹੋਰ ਬੋਲ ਦਿਓ ਜੀ।
98724 85539।
ਜੀ। ਠੀਕ ਹੈ ਜੀ।
98724 85539। ਆਪਣੇ ਕਾਲੇ ਦਾ ਹੀ ਬੁਲਾ ਲਓ ਨੰਬਰ ਜੀ।
ਬੋਲ ਦਿਓ ਜੀ।
99686 73928, ਉਹਦਾ WhatsApp number ਆ ਜੀ। ਕਈ ਵਾਰੀ ਮੇਰਾ ਬੰਦ ਬੰਦ ਹੋ ਜਾਂਦਾ ਤਾਂ ਫਿਰ ਉਧਰ ਫੋਨ ਆਉਣ ਲੱਗ ਪੈਂਦੇ ਜੀ।
ਠੀਕ ਹੈ ਜੀ। ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਮੱਝਾਂ ਤੇ ਗਾਵਾਂ ਰੱਖਣ ਦੇ ਸ਼ੌਕੀਨ ਹੋਣ, ਚੰਗੀਆਂ ਲੈਣੀਆਂ ਹੋਣ ਜੀ।
ਜਿਹਨੇ ਚੰਗੀਆਂ ਲੈਣੀਆਂ, 15 ਕਿਲੋ ਵਾਲੀਆਂ, 20 ਕਿਲੋ ਵਾਲੀਆਂ ਮੱਝਾਂ ਲੈਣੀਆਂ, 15, 17, 16, 18 ਵਾਲੀਆਂ, ਤਾਂ ਆਪਾਂ ਰੋਜ਼ 5-4 ਵੇਚਦੇ ਹਾਂ ਜੀ, 2-4 ਉਧਰ ਜਿਵੇਂ ਆਈ ਜਾਂਦੀਆਂ ਉਵੇਂ ਆਪਾਂ ਦੇਈ ਜਾਂਦੇ ਜੀ।
ਠੀਕ ਹੈ ਜੀ। ਜੀ।
ਹਾਂਜੀ ਬਾਈ।
ਲਓ ਬਾਈ ਜੀ, ਮੱਝਾਂ ਤੇ ਗਾਵਾਂ ਰੱਖਣ ਦੇ ਸ਼ੌਕੀਨ ਬਾਈ ਨਾਲ ਗੱਲਬਾਤ ਕਰ ਸਕਦੇ ਆ। ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹਾਂਜੀ।
ਕਿਸੇ ਵੀਰ ਨੇ ਗਾਂ ਜਾਂ ਮੱਝ ਖਰੀਦਣੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਗਾਂਗਾਂ ਵੀ ਸਾਡੇ ਇੱਥੇ 15-20 ਕਿਲੋਮੀਟਰ ਤੋਂ ਆਪਣੇ ਰਿਸ਼ਤੇਦਾਰ ਆ ਜੀ।
ਠੀਕ ਹੈ ਜੀ।
ਗੁੱਡੀ ਵਿਆਹੀ ਆ ਵਿਚਾਰੀ ਆਪਣੇ ਸਾਲੇ ਦੀ।
ਜੀ।
ਅਗਰ ਇੰਨਾ ਚੰਗਾ ਫਾਰਮ ਉਹਨਾਂ ਦਾ, ਇੰਨਾ ਸਾਫ ਸੁੱਧ ਤੇਜ਼ ਕੇ ਥਰਾਜ ਵਾਲੇ ਨੂੰ ਪਤਾ ਹੀ ਹੈ, ਚੈਨਲ ਤੇ ਵੀ ਚੱਲਦੇ ਆ।
ਠੀਕ ਹੈ ਜੀ।
ਇੰਨੀਆਂ ਚੰਗੀਆਂ ਬਹਿੜਾਂ ਆਉਂਦੀਆਂ, ਪਹਿਲਾ ਦੂਜਾ ਸੂਆ, ਕੋਈ ਕਿੰਨੀਆਂ ਮਰਜ਼ੀ ਲੈ ਲਓ ਜੀ।
ਜੀ।
ਉਹ ਵੀ ਵਿਚਾਰੇ 5000 ਨਾਲ ਦੇ ਦਿੰਦੇ ਜੀ।
ਠੀਕ ਹੈ ਜੀ।
5000 ਨਾਲ ਕੋਈ ਕਿੰਨੀਆਂ ਮਰਜ਼ੀ ਲੈ ਚਲੋ। ਗਾਵਾਂ ਲੈਣੀਆਂ ਉੱਥੋਂ ਦਵਾ ਦਾਂਗੇ ਜਿੰਨੀਆਂ ਆਖੋ ਜੀ, ਆਪ ਲਿਓ ਸਿੱਧੀਆਂ, ਮੱਝਾਂ ਲੈਣੀਆਂ ਤੁਸੀਂ ਆਪਾ ਤੋਂ ਲੈ ਲਿਆ ਕਰੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਗੱਲ ਨਹੀਂ, ਧੰਨਵਾਦ ਤੇਰਾ ਬਾਈ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ।